ਬੜੇ ਦਿਨੋਂ ਤੋਂ ਗੁਰੂ ਮਹਾਰਾਜ ਦਾ ਹੁਕਮ ਹੋਇਆ ਜਦ ਦੀ ਇਹ ਫਿਲਮ ਰਿਲੀਜ਼ ਹੋਈ ਹੈ ਬੀਬੀ ਰਜਨੀ ਤੁਸੀਂ ਦੇਖੀ ਹੋਊਗੀ ਮੈਨੂੰ ਇਹ ਲੱਗਦਾ ਹੈ ਕਿ ਗੁਰੂ ਮਹਾਰਾਜ ਨੇ ਆਪ ਕਲਾ ਵਰਤਾਈ ਹੈ ਵਾਹਿਦ ਫਿਲਮ ਨੇ ਇਹਨੂੰ ਦੇਖ ਕੇ ਬਹੁਤ ਸਾਰੀ ਸਾਡੀ ਨਸਲ ਸਾਡੇ ਬਜ਼ੁਰਗ ਸਾਡੇ ਬੱਚੇ ਸਾਡੀਆਂ ਧੀਆ ਪੇਣਾ ਮਾਤਾਵਾਂ ਬੜਾ ਜੁੜ ਗਏ ਨੇ ਗੁਰੂ ਦੇ ਨਾਲ ਤੇ ਮੈਂ ਥਾਂ ਥਾਂ ਤੇ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰ ਰਿਹਾ ਕਿਉਂਕਿ ਸੁਨਮ ਦੇ ਰਿਲੀਜ਼ ਤੋਂ ਪਹਿਲਾਂ ਮਹਾਰਾਜ ਜੀ ਨੇ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ ਉਪਰਾਲਾ ਕੀਤਾ ਤੇ ਹੱਥ ਤੁਸੀਂ ਰੱਖਣਾ ਤੇ ਗੁਰੂ ਮਹਾਰਾਜ ਨੇ ਐਸਾ ਥਾਪੜਾ ਦਿੱਤਾ ਦਸਵੇਂ ਪਾਤਸ਼ਾਹ ਨੇ ਗੁਰੂ ਘਰ ਨੇ ਅਕਾਲ ਪੁਰਖ ਦਾਤਾਰ ਪਿਤਾ ਨੇ ਹੀਦਾ ਸਿੰਘਾ ਨੇ ਤੇ ਬਾਬਾ ਦੀਪ ਸਿੰਘ ਜੀ ਨੇ ਕਿ ਬਹੁਤ ਸਾਰੀ ਸੰਗਤ ਜਿਹੜੀ ਹੈ ਉਹ ਜੁੜ ਗਈ ਔਰ ਕਮਾਲ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਜਦ ਵੀ ਫਿਲਮ ਦੇਖ ਕੇ ਜਾ ਰਹੇ ਤਾਂ ਸਿੱਧਾ ਹਰਿਮੰਦਰ ਸਾਹਿਬ ਜਾ ਰਹੇ ਆ ਦੁਖਪੰਜਨੀ ਬੇਰੀ ਤੇ ਜਾ ਕੇ ਬਹੁਤ سارے ਲੋਕ ਲੋਕਰ ਨੂੰ ਫੋਨ ਕੀਤਾ ਕਿ ਬਹੁਤ سارے ਲੋਕ ਠੀਕ ਹੋ ਰਹੇ ਕਿਉਂਕਿ ਲੋਕਾਂ ਦੀ ਸ਼ਰਧਾ ਬੜੀ ਜ਼ਿਆਦਾ ਹੈ ਸੋ ਮੈਂ ਧੰਨਵਾਦ ਕਰਨਾ ਹੈ ਦਸਵੇਂ ਪਾਤਸ਼ਾਹ ਦਾ ਗੁਰੂ ਘਰ ਦਾ ਕਿ ਤੁਹਾਡਾ ਲੱਖ ਲੱਖ ਸ਼ੁਕਰ ਹੈ ਸੰਗਤ ਦਾ ਦੀਨੇ ਹੋ ਮਹਾਵਾ ਕੇ ਇਸ ਫਿਲਮ ਨੂੰ ਹਿੱਟ ਕੀਤਾ ਔਰ ਇੱਕ ਕਲਾ ਜਿਹੜੀ ਰੱਬ ਨੇ ਵਰਤਾਈਏ ਨੂੰ ਆਪਣੇ ਗਲ ਨਾਲ ਲਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਸੰਗਤ ਨੂੰ ਕੋਈ ਸੰਦੇਸ਼ ਦੇਣਾ ਚਾਹਾਂਗਾ ਜੀ ਨੌਜਵਾਨ ਜਿਹੜੀ ਅਪ੍ਰੀਸ਼ੀਏਟ ਕਰਦਾ ਜਿਹੜੀ ਕਰਾਹੇ ਪੈ ਰਹੀ ਜਿਹਾ ਜੀ ਦੇਖੋ ਗੱਲ ਇਹ ਹੈ ਕਿ ਪਹਿਲਾਂ ਮਾਵਾ ਤੇ ਘਰ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਗੁਰੂਆਂ ਦੀਆਂ ਗੱਲਾਂ ਸਿੰਘਾਂ ਦੀਆਂ ਗੱਲਾਂ ਪੰਥ ਦੀਆਂ ਗੱਲਾਂ ਸਿੱਖੀ ਦੀਆਂ ਗੱਲਾਂ ਪੁੱਜਾਵ ਦੀਆਂ ਗੱਲਾਂ ਛੋਟੇ ਛੋਟੇ ਨਿਆਣਿਆਂ ਨੂੰ ਸੁਣਾਉਂਦੇ ਹੁੰਦੇ ਸੀ ਕਹਾਣੀਆਂ ਦੱਸਦੇ ਹੁੰਦੇ ਸੀ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਮੈਂ ਕਿਸੇ ਨੂੰ ਪਹਿਲਾਂ ਪੁੱਛਿਆ ਬੀਬੀ ਰਜਨੀ ਬਾਰੇ ਪਤਾ ਕਹਿੰਦੇ ਸੰਤਾ ਪਤਾ ਨਹੀਂ ਔਰ ਵੱਡੇ ਬੰਦੇ ਨੂੰ ਨਹੀਂ ਪਤਾ ਪਰ ਮੈਂ ਸਮਝਦਾ ਕਿ ਜਦ ਕੁੱਖ ਚ ਹੈ ਨਾ ਬੱਚਾ ਉਦੋਂ ਮਾਂ ਦਾ ਫਰਜ਼ ਬਣਦਾ ਉਹਨੂੰ ਪਾਠ ਕਰਾਉਣਾ ਪੜਾਉਣਾ ਕਿਉਂਕਿ ਜਿਹੜੀ ਚੀਜ਼ ਹੈ ਬਚਪਨ ਤੋਂ ਪੁੱਖ ਚ ਸ਼ੁਰੂ ਹੋਣੀ ਹੈ ਤੇ ਮੇਰੀ ਬੇਨਤੀ ਹੈ ਕਿ ਜੇ ਆਪਾਂ ਉਪਰਾਲਾ ਕਰਾਂਗੇ ਗੁਰੂ ਘਰ ਨਾਲ ਜੋੜਾਂਗੇ ਕਿਉਂਕਿ ਪਰਦਾ ਜਿਹੜਾ ਅੱਜ ਕੱਲ ਪਤਾਬਾਂ ਕੋਈ ਪੜਦਾ ਨਹੀਂ ਹਿਸਟਰੀ ਬਾਈ ਜੀ ਕੋਈ ਨਹੀਂ ਪੜਦਾ ਸਕੂਲਾਂ ਚ ਕੋ ਜਾ ਕੇ ਰਾਜੀ ਨਹੀਂ ਕੋਲਦਿਆਂ ਜਾ ਕੇ ਰਾਜੀ ਨਹੀਂ ਮੈਂ ਸਮਝਦਾ ਜਿਹੜਾ ਸਿਨੇਮਾ ਹੈ ਨਾ ਇਹਦਾ ਬੜਾ ਇਫੈਕਟ ਹੈ ਜੀ ਬਹੁਤ ਸੰਗਤ ਇਫੈਕਟ ਹੋਇਆ ਜੀ ਤੁਸੀਂ ਆਪ ਵੀ ਦੇਖਿਆ ਜੀ ਤੁਸੀਂ ਆਪ ਵਰਤ ਰਹੇ ਹੋ ਉੱਥੇ ਸੋ ਮੈਂ ਸਮਝਦਾ ਕਿ ਜੇ ਮਹਾਰਾਜਾ ਸਾਡੇ ਐਸਜੀਪੀਸੀ ਵਾਲੇ ਸਾਨੂੰ ਥੋੜੀ ਜੀ ਇਜਾਜ਼ਤ ਦੇ ਦੇਣ ਤੇ ਮੈਂ ਸਮਝਦਾ ਮੀਆਂ ਪੰਜਾਂ ਸਾਲਾਂ ਚ ਮਹਾਰਾਜ ਦੀ ਕਿਰਪਾ ਨਾਲ ਥਾਪੜੇ ਨਾਲ ਕੁਝ ਤਾਂ ਕੁਝ ਹੋ ਜਾਊਗਾ ਕਿ ਜਦੋਂ ਆਪਾਂ ਗੁਰੂ ਦਾ ਨਾਮ ਰੱਬ ਦਾ ਨਾਮ ਲੈਣਾ ਸ਼ੁਰੂ ਕਰਦਾਂਗੇ ਤੇ ਫਿਰ ਆਪਣੇ ਜੋ ਧਰਮ ਨਾਂ ਦੀ ਚੀਜ਼ ਵਰਗ ਨਾਂ ਦੀ ਚੀਜ਼ ਉੱਠ ਬੈਠ ਕੋਈ ਨੀਚ ਨਹੀਂ ਹੈ ਸਭ ਬਰਾਬਰ ਹੀ ਨੇ ਤੇ ਮੇਰੇ ਖਿਆਲ ਨਾਲ ਕਿ ਸਿਨੇਮਾ ਜਿਹੜਾ ਹੈ ਅੱਜ ਦੀ ਡੇਟ ਵਿੱਚ ਬਹੁਤ ਵੱਡੀ ਪੜਾਈ ਹੈ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪੜਿਆ ਹੁਣ ਉਸ ਨੇ ਪੜਾਈ ਉਹ ਕੁਛ ਕੋਟੀ ਦੀ ਬਜ਼ੁਰਗ ਪੜੇ ਸੀ ਪਿੰਡਾਂ ਦੇ ਵਿੱਚ ਆਪਣੇ ਸ਼ਸਤਰ ਤਾਰੀ ਫੌਜ ਸੀ ਆਪਣੇ ਫੈਸਲੇ ਆਪ ਕਰਦੇ ਸੀ ਔਰ ਪੜਾਈ ਲੋਕ ਬਾਹਰੋਂ ਪੜਨ ਹੁੰਦੇ ਸੀ ਸੋ ਮੈਂ ਸਮਝਦਾ ਉਸ ਸਮਾਂ ਆਪਣੇ ਸਾਰੇ ਨੂੰ ਪ੍ਰਾਲਾ ਕਰਨਾ ਚਾਹੀਦਾ ਛੇਤੀ ਆ ਜੂਗਾ ਜੇ ਆਪਾਂ ਫਿਲਮ ਹਾਊਸ ਪੱਦਰ ਦੀ ਬਣਾਈਏ ਤੁਹਾਡੇ ਵੱਲ ਅਪੀਲ ਹੀ ਕਰ ਸਕਦਾ ਦਰਖਾਸਤ ਹੀ ਕਰ ਸਕਦਾ ਉਹਨਾਂ ਸਾਡੇ ਵੱਡ ਬਡੇਰੇ ਸਾਨੂੰ ਇਜਾਜ਼ਤ ਦੇ ਦੇਣ ਥਾਪੜਾ ਦੇ ਕੇ ਕਿਉਂਕਿ ਹਣ ਦੇਖੋ ਦਸਤ ਨੇ ਸਰੰਦ ਸੀ ਉਹਨਾਂ ਨੇ ਸਾਨੂੰ ਪਰਮਿਸ਼ਨ ਵੀ ਦਿੱਤੀ ਸਾਰਾ ਕੁਝ ਦੇ ਤੱਕ ਉਹਨੇ ਫਿਲਮ ਦੇਖੀ ਵੀ ਫਿਰ ਫਿਲਮ ਬੰਦ ਕਰਾਤੀ ਨੁਕਸਾਨ ਕਿਦਾ ਹੋਇਆ ਸਿੱਖ ਕੌਮ ਦਾ ਹੋਇਆ ਨੇ ਪੰਜਾਬ ਦਾ ਹੋਇਆ ਜੀ ਸੋ ਨੁਕਸਾਨ ਆਪਾਂ ਨਾ ਕਰੀਏ ਜੇ ਕੋਈ ਚੀਜ਼ ਬਣਾਉਂਦਾ ਹੈ ਔਰ ਇਸ ਮर्यादा 'ਚ ਬਣਾਉਂਦਾ ਉਹਨੂੰ ਪ੍ਰਫੁੱਲਤ ਕਰੀਏ ਉਹਨੂੰ ਆਪ ਜ਼ੋਰ ਲਾ ਕੇ ਉਹਨੂੰ ਅੱਗੇ ਤੋਰੀਏ ਇਹ ਮੇਰੀ ਬੇਨਤੀ ਹੈ ਵਾਹਿਗੁਰੂ ਜੀ ਕਾ ਸਾਥ ਸਦਾ ਹੈ ਜੀ